ਦੋਸਤੋ, ਵਿਸ਼ਵ ਗੁਰੂ ਬਣਨ ਵੱਲ ਵਧਦੇ ਭਾਰਤ ਨੇ ਇੱਕ ਹੋਰ ਟੌਪ Ranking ਹਾਸਲ ਕਰ ਲਈ ਹੈ। ਜੀ ਹਾਂ, ਵਰਲਡ ਬੈਂਕ ਦੀ ਲਿਸਟ ਵਿੱਚ ਭਾਰਤ ਸਭ ਤੋਂ ਵੱਡਾ ਕਰਜ਼ਦਾਰ ਦੇਸ਼ ਬਣ ਕੇ ਸਾਹਮਣੇ ਆਇਆ ਹੈ। ਕੁੱਲ ਕਰਜ਼ਾ ਹੈ ਤਿੰਨ ਪੁਆਇੰਟ ਅਠਾਈ ਲੱਖ ਕਰੋੜ ਰੁਪਏ ਦਾ, ਯਾਨੀ ਉਨਤਾਲੀ ਪੁਆਇੰਟ ਤਿੰਨ ਅਰਬ ਡਾਲਰ ਦਾ ਕਰਜ਼ਾ। ਦੋਸਤੋ, ਦੋ ਹਜ਼ਾਰ ਚੌਦਾਂ ਵਿੱਚ ਜਦੋਂ ਅੱਛੇ ਦਿਨ ਦਾ ਨਾਰਾ ਗੂੰਜ ਰਿਹਾ ਸੀ, ਉਸ ਵੇਲੇ ਭਾਰਤ ਉੱਤੇ ਕਰਜ਼ਾ ਸੀ ਛੱਬੀ ਪੁਆਇੰਟ ਅੱਠ ਅਰਬ ਡਾਲਰ ਅਤੇ ਦੋ ਹਜ਼ਾਰ ਤੇਈ ਤੱਕ ਇਹ ਵੱਧ ਕੇ ਹੋ ਗਿਆ ਹੈ ਉਨਤਾਲੀ ਪੁਆਇੰਟ ਤਿੰਨ ਅਰਬ ਡਾਲਰ, ਮਤਲਬ ਛਿਆਲੀ ਪਰਸੈਂਟ ਦਾ ਵਾਧਾ, ਯਾਨੀ ਸਿਰਫ ਨੌਂ ਸਾਲਾਂ ਵਿੱਚ ਸਾਢੇ ਤੇਰਾਂ ਅਰਬ ਡਾਲਰ ਦਾ ਕਰਜ਼ ਵਾਧਾ, ਇੱਕਦਮ ਵਿਸ਼ਵ ਗੁਰੂ ਸਟਾਈਲ। ਹਾਲਾਂਕਿ ਭਾਰਤ ਸਰਕਾਰ ਕਹਿੰਦੀ ਹੈ ਕਿ ਇਹ ਪੈਸਾ ਸੜਕਾਂ, ਰੇਲਵੇ ਅਤੇ ਵਿਕਾਸ ਯੋਜਨਾਵਾਂ ਵਿੱਚ ਲੱਗਾ ਹੈ। ਗੱਲ ਵੀ ਠੀਕ ਹੈ, ਪਰ ਸਵਾਲ ਇਹ ਹੈ ਕਿ ਕੀ ਵਿਸ਼ਵ ਗੁਰੂ ਬਣਨ ਦੀ ਦੌੜ ਵਿੱਚ ਕੀ ਅਸੀਂ ਕਰਜ਼ ਵਿੱਚ ਵੀ ਸਭ ਦਾ ਗੁਰੂ ਬਣਨ ਦਾ ਠੇਕਾ ਲੈ ਲਿਆ? ਅੱਜ ਦੇ ਹਾਲਾਤ ਇਹ ਨੇ ਕਿ ਵਰਲਡ ਬੈਂਕ ਦਾ ਇਹ ਜੋ ਕਰਜ਼ਾ ਹੈ, ਇਹ ਤਾਂ ਭਾਰਤ ਦੇ ਕੁੱਲ ਕਰਜ਼ੇ ਦਾ ਮਹਿਜ਼ ਛੇ ਪਰਸੈਂਟ ਹੈ। ਸਾਡੇ ਦੇਸ਼ ਤੇ ਜੋ ਕੁੱਲ ਬਾਹਰੀ ਕਰਜ਼ਾ ਹੈ, ਉਹ ਹੈ ਛੇ ਸੌ ਸੰਤਾਲੀ ਅਰਬ ਡਾਲਰ ਤੇ ਉਸ ਵਿੱਚ ਵਰਲਡ ਬੈਂਕ ਦਾ ਹਿੱਸਾ ਮਹਿਜ਼ ਉਨਤਾਲੀ ਪੁਆਇੰਟ ਤਿੰਨ ਅਰਬ ਡਾਲਰ ਦਾ ਹੈ। ਤਾਂ ਦੋਸਤੋ, ਅਗਲੀ ਵਾਰ ਜਦੋਂ ਕੋਈ ਕਹੇ ਕਿ ਭਾਰਤ ਨੰਬਰ ਇੱਕ ਹੈ, ਤਾਂ ਯਾਦ ਰੱਖਿਓ ਕਿ ਕਰਜ਼ਦਾਰਾਂ ਦੀ ਲਿਸਟ ਵਿੱਚ ਵੀ ਅਸੀਂ ਹੀ ਨੰਬਰ ਇੱਕ ਤੇ ਹਾਂ।